ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? ਲਓ ਜੀ, ਅੱਜ ਤੁਹਾਨੂੰ ਆ ਜਿਹੜਾ ਨਗੀਨਾ ਦਿਖਾਉਣ ਲੱਗੇ ਆ, ਇਹ ਆਪਣੇ ਬਾਜੀ ਬੁਰਜ ਬੁੱਲ ਦੀ ਕੱਟੀ ਆ। ਕਿੰਨੀ ਉਮਰ ਹੋ ਗਈ ਗੁਰਮੀਤ?
ਇਹ ਹੋ ਗਈ ਵੀਰੇ ਚਾਰ ਅੱਠ ਸਾਢੇ ਪੰਜ ਮਹੀਨੇ ਹੋ ਗਈ।
ਹਾਂ, ਦੇਖੋ ਇਹਦੀ ਹਾਈਟ ਲੈਂਥ ਵੀਰੇ। ਅੱਜ ਇਹਦੇ ਟੈਗ ਪਾਉਣ ਆਏ ਸੀ, ਵੀਰ ਕਹਿੰਦਾ ਟੈਗ ਆਪਾਂ ਮਹੀਨਾ ਰੁੱਕ ਕੇ ਪਾ ਲਈਏ, ਕਿਉਂਕਿ ਇਹ ਜਦੋਂ ਮੱਝ ਮੂਹਰੇ ਬੰਨ੍ਹਦੇ ਆ, ਮੱਝ ਦੀ ਆਦਤ ਆ ਇਹਦੇ ਕੰਨਾਂ ਨੂੰ ਖਿੱਚਦੀ ਆ। ਇੱਥੇ ਬੰਨ੍ਹ ਲਾ ਗੁਰਮੀਤ ਇੱਕ ਥਾਂ ਵੀਰੇ।
ਬੰਨ੍ਹ ਦਈਏ?
ਹਾਂ, ਖੌਣੀ ਤੇ
ਉੱਚੇ ਥਾਂ ਬੰਨੀਏ ਇੱਥੇ। ਬੰਦ ਇੱਥੇ ਬੰਦ ਵੀਰੇ।
ਬਾ ਕੋਈ ਚੱਕਰ ਹੀ ਨਹੀਂ, ਉੱਚੀ ਦਾ ਸੁੱਖ ਨਾਲ। ਹਾਂ, ਇੱਥੇ ਬੰਨ੍ਹ, ਇੱਥੇ ਬੰਨ੍ਹ। ਦੇਖੋ ਵੀਰੇ, ਪਹਿਲਾਂ ਆਏ ਸੀ ਉਦੋਂ ਕੱਟੀ ਥੋੜੀ ਜਿਹੀ ਦਬੀ ਹੋਈ ਸੀ, ਬਸ ਵੀਰੇ ਖੁੱਲ੍ਹਾ ਹੀ ਰੱਖਦੇ। ਤੇ ਹੁਣ ਦੇਖੋ ਭੁੱਖ ਲੈਂਦੀ ਆ ਕੱਟੀ ਨੂੰ ਦੇਖ ਕੇ, ਬੜੀ ਮਨ ਨੂੰ ਖੁਸ਼ੀ ਹੋਈ ਵੀ ਬਹੁਤ ਚੰਗੇ ਰਿਜ਼ਲਟ ਆ ਰਹੇ ਆ ਹਾਈਟ ਲੈਂਥ ਦੇਖ ਕੇ। ਬਾਕੀ ਦੁੱਧ ਤਾਂ ਜਿਹੜੀ ਬਲੱਡ ਲਾਈਨ ਚ ਆਉਣਾ ਹੀ ਆ, ਉਹ ਤਾਂ ਵੱਖਰੀ ਗੱਲ ਆ, ਬਾਕੀ ਟਾਈਮ ਨਾਲ ਪਤਾ ਲੱਗਣਾ ਉਹਦਾ। ਪਰ ਮੁਰ੍ਹਾ ਵਾਲੇ ਕਰੈਕਟਰ ਦੇਖੋ ਭਰਾ। ਤੇ ਇੱਕ ਹੋਰ ਚੀਜ਼, ਜਿੰਨੀਆਂ ਵੀ ਕੱਟੀਆਂ ਦਸ ਤੋਂ ਗਿਆਰਾਂ ਕੱਟੀਆਂ ਆਈਆਂ, ਸਾਰੀਆਂ ਨੂੰ ਇਕੱਠੀਆਂ ਮੰਨ ਲਈਏ ਜੇ ਆਪਾਂ, ਜਮਾਂ ਹੀ ਇੱਕੋ ਜਿਹੀਆਂ ਸਾਰੀਆਂ, ਕੋਈ ਫਰਕ ਨਹੀਂ।
ਹੂੰ।
ਆ ਤੇਰੀ ਕਮਲੀਏ,
ਓਏ ਨਾ ਉੱਤੇ
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਲੈ ਬਈ ਕੋਈ ਚੱਕਰ ਨਹੀਂ, ਇੰਨਾ ਕੁ ਫਿਰ ਕਰੰਟ ਦਿਖਾਊਗੀ।
ਬੜਾ ਚੰਗਾ। ਹਾਂ
ਇਹ ਥਣ ਦੇਖਣ ਲੱਗੇ ਸੀ ਭਾਈ, ਕਹਿੰਦੇ ਗੱਲ ਮੰਨਦੀ ਆ ਤੇ ਗੱਲ ਇੱਕ ਮਿੰਟ ਐਂ ਖੜੂਗੀ।
ਹਾਂ, ਬਹਿ ਜਾਂਦੀ ਕਹੇ ਤਾਂ।
ਹਾਂ, ਅੱਛਾ ਬੈਠ ਵੀ ਜਾਂਦੀ ਆ।
ਹਾਂ, ਹੁਣ ਮੱਝਾਂ ਅੰਦਰ ਹੈ ਨਾ, ਤਾਂ ਕਰਦੀ ਹੁਣੀ ਬੰਨੀਆਂ ਪੱਠਿਆਂ ਤੇ।
ਹਾਂ ਠੀਕ ਆ, ਇੱਕ ਮਿੰਟ।
ਹੂੰ
ਦੇਖੋ ਵੀਰੇ ਬਿਊਟੀ। ਬਾਕੀ ਆਉਣ ਵਾਲੇ ਟਾਈਮ ਤੁਹਾਨੂੰ ਦੁਬਾਰਾ ਵੀ ਦਿਖਾਵਾਂਗੇ। ਇਹਦੇ ਸੋਚਦੇ ਆ ਜੇ ਟੈਗ ਅੱਜ ਪਾਉਣਾ ਨਹੀਂ, ਫਿਰ ਮਹੀਨੇ ਨੂੰ ਡੇਢ ਮਹੀਨੇ ਨੂੰ ਫੇਰ ਪਾ ਜਾਂਗੇ ਦੁਬਾਰੇ। ਇਹਦੇ ਲ ਪਾਵਾਂਗੇ ਆਪਾਂ ਤਿੰਨ ਨੰਬਰ ਟੈਗ, ਕਿਉਂਕਿ ਇਹ ਪਹਿਲੀ ਕੱਟੀ ਆਪਣੀ ਆਈ ਆ ਡਾਇਰੈਕਟ ਕ੍ਰਾਸ ਦੀ, ਦੂਜੀ ਆਈ ਆ ਜਸ ਢਿੱਲੋਂ ਕੋਲੇ ਸਹੌਰ ਪਿੰਡ, ਇਹ ਤੀਜੀ ਆ ਡੱਲੇ ਗੁਰਮੀਤ ਸਿੰਘ ਆ ਵੀਰ। ਤੇ ਭਰਾ ਵੀ ਕਹਿੰਦੇ ਬਹੁਤ ਮਨ ਨੂੰ ਖੁਸ਼ੀ ਆ ਵੀ ਚੰਗਾ ਭਾਈ ਰਿਜ਼ਲਟ ਵਧੀਆ। ਚਲੋ ਠੀਕ ਆ ਵੀਰੇ, ਦੁਬਾਰਾ ਜਿੱਦਾਂ ਟੈਗ ਪਾਇਆ ਉਦੋਂ ਦਿਖਾਵਾਂਗੇ ਤੁਹਾਨੂੰ ਇਹਦਾ ਸਾਰੀ ਵੀਡੀਓ। ਮਾਂ ਇਹਦੀ ਅੰਦਰ ਹੈ ਨਾ ਵੀਰੇ, ਉਹ ਵੀ ਦਿਖਾ ਦਈਏ।
ਹਾਂ, ਦਿਖਾ ਦੇ ਦਿਖਾ ਦੋ, ਸਿਰੇ ਤੇ ਖੜੀ ਆ।
ਇੱਧਰਲੀ ਇੱਕ ਨੰਬਰ ਹੈ ਨਾ
ਉਹ ਪਰੇ ਆ। ਹਾਂ,
ਗੁਰਮੀਤ, ਇੱਧਰਲੀ ਆ ਕੰਧ ਦੇ ਨਾਲ ਦੀ।
ਕੰਧ ਦੇ ਨਾਲ ਉਧਰ ਘੋੜੀ ਵਾਲੇ ਪਾਸੇ।
ਅੱਛਾ ਘੋੜੀ ਵਾਲੇ ਪਾਸੇ ਆ, ਠੀਕ ਆ। ਉਹ ਸਾਹਮਣੇ ਖੜੀ ਆ ਵੀਰੇ ਮੱਝ। ਇਹ ਪਲੂਣ ਸੂਈ ਸੀ ਨਾ, ਇਹ ਪਲੂਣ ਸੂਈ ਸੀ ਵੀਰੇ। ਆਪਾਂ ਦੁੱਧ ਪੁੱਛ ਕੇ ਦੱਸਦੇ ਆ ਤੁਹਾਨੂੰ ਕਿੰਨਾ ਸੀ। ਹਾਈਟ ਲੈਂਥ ਇਹਦੀ ਕੱਟੀ ਦੀ ਵੀ ਬਹੁਤ ਆ। ਝੋਟੀ ਝੋਟੀ ਹੋਈ ਕਹਾਂਗੇ ਹੁਣ ਤਾਂ।
ਘੋੜੀਆਂ ਦਾ ਵੀ ਸ਼ੌਂਕ ਆ ਵੀਰ ਨੂੰ। ਇਹਦਾ ਕਿੰਨਾ ਦੁੱਧ ਰਿਹਾ?
ਇਹ ਗਿਆਰਾਂ ਕਿਲੋ।
ਅੱਛਾ, ਜੋਖਿਆ ਤੁਸੀਂ?
ਹਾਂ, ਜੋਖਿਆ ਕੰਡੇ ਚਾੜਿਆ, ਇਹ ਦੋ ਸੌ ਵਾਲੇ ਟੀਕੇ ਤੋਂ ਤੁਸੀਂ ਕੱਟੀ ਆਪਾਂ ਨੂੰ ਪਤਾ ਇਹਦੀ।
ਨਹੀਂ ਨਹੀਂ ਸਹੀ ਆ, ਯਾਨੀ ਕਿ ਗਿਆਰਾਂ ਕਿਲੋ ਦਿੱਤਾ ਇਹਨੇ।
ਹਾਂ ਹਾਂ, ਹੁਣ ਨੌ ਕਿਲੋ ਦੁੱਧ ਤਿਆਰ ਆ।
ਹੁਣ ਇਸ ਟਾਈਮ ਨੌ ਕਿਲੋ,
ਹਾਂ, ਇਹ ਕੱਟੀ ਐ ਬੰਨਣੀ ਪੈਂਦੀ ਆ ਮੂਹਰੇ,
ਮੈਂ ਸਮਝ ਗਿਆ।
ਇੱਥੇ ਹੀ ਧਾਰ ਚੋਣਾ ਹੁੰਦਾ ਮੱਛਰ ਦਾ ਕਰਕੇ, ਤੇ ਇੱਥੇ ਬੰਨੀ ਹੁੰਦੀ ਆ, ਫਿਰ ਇਹਨੇ ਕੰਨ ਖਿੱਚਣਾ ਹੀ ਆ।
ਠੀਕ ਆ।
ਇਹ ਰਵੇ ਚ ਹੀ ਆਦਤ ਆ ਇਹਨਾਂ ਦੀ,
ਕੰਨ ਕਿੱਧਰਲਾ ਖਿੱਚਦੀ ਆ?
ਦੋਨਾਂ ਦੇ ਲੱਗ ਜਾਂਦੀ ਆ। ਹਾਂ, ਮੈਂ ਕਿਹਾ ਫਿਰ ਇਹਨੇ ਖਿੱਚ ਦੇਣਾ ਫੜ ਕੇ ਹਨਾ, ਆਪਾਂ ਮਹੀਨਾ ਰੁਕ ਜਾਂਦੇ ਆ, ਨਾਲੇ ਤਾਂ ਹੋ ਸਕਦਾ ਝਾੜ ਤੇ ਲੱਗ ਜੇ।
ਨਹੀਂ ਕੋਈ ਗੱਲ ਨਹੀਂ, ਮਹੀਨਾ ਕੀ ਆਪਾਂ ਦੋ ਮਹੀਨੇ ਰੁਕ ਜਾਂਗੇ। ਨਹੀਂ ਨਹੀਂ ਦੋ ਮਹੀਨੇ ਵੀ ਰੁਕ ਜਾਂਗੇ, ਚੱਕਰ ਹੀ ਕੋਈ ਨਹੀਂ।
ਹਾਂ,
ਹੁਣ ਆਪਣੀ ਵੀਡੀਓ ਬਣ ਗਈ, ਇਹ 'ਚ ਕੋਈ ਗੱਲ ਨੀਕੀ ਵਾਲੀ ਗੱਲ ਨਹੀਂ।
ਕੱਟੀ ਸੋਹਣੀ ਭਲੀ, ਮਹਾਰਾਜ ਦੀ ਕਿਰਪਾ ਨਾਲ ਉਹਦੀ ਬਣ ਜਾਣਾ ਕੱਟੀ ਨੂੰ।
ਮੈਂ ਕਹਿੰਦਾ ਪੂਰੀ। ਹਾਂ ਆ ਦੇਖੋ ਮੱਝਾਂ ਸਾਰੀਆਂ ਵੀਰ ਕੋਲੇ ਸਿਰਾ ਵਾ,
ਘੋੜੀਆਂ ਵੀ ਦਿਖਾ ਦੇ ਇੱਧਰ ਚੱਲਦੇ ਆਪਾਂ।
ਤੇ ਨਾਲ ਘੋੜੀਆਂ ਵੀ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਇਹ ਵੀਰ ਨਹਾਤਾ ਨਹੀਂ ਸਵੇਰ ਦਾ, ਵਿੱਚ ਹੀ ਫਿਰਦਾ।
ਬਹੁਤ ਮਿਹਨਤ ਕਰਦਾ ਵੀਰ।
ਹੁਣ ਨਹਾਉਣ ਨੂੰ ਕੇ ਘੰਟਾ ਪੈ ਜਾਂਗੇ ਬਸ।
ਤੇ ਆ ਨਾਲ ਘੋੜੀਆਂ ਦਾ ਸ਼ੌਂਕ ਆ ਵੀਰ ਨੂੰ।
ਬਥੇਰੀ ਆਪਾਂ ਲੱਸੀ ਲਈ ਸੀਗੀ। ਆਏ ਪੁੱਤ, ਆਏ ਬੇਟਾ, ਆ ਜਾਓ।
ਠੀਕ ਆ ਵੀਰੇ, ਇਹ ਕਿੰਨੀ ਉਮਰ ਦੀ ਆ?
ਇਹ ਵੀਰੇ ਪੂਰੀ ਡੇਢ ਸਾਲ ਦੀ ਹੋ ਗਈ ਬਛੇਰੀ।
ਠੀਕ ਆ, ਇਹ ਆਪਣੇ ਲਈ ਸੀ ਇਹ ਨਾ ਆਪਾਂ।
ਇਹ ਆਪਾਂ ਉਹ ਲੱਸੀ ਲਿਆਂਦੀ ਸੀ ਜਿਹੜੀ
ਹਾਂ, ਕਿਹੜੇ ਬਲੱਡ ਲਾਈਨ ਆ ਵੀਰੇ ਦੀ?
ਇਹ ਹੈਗੀ ਆ ਸਮੁੰਦਰ ਦੀ ਪੋਤੀ ਆ ਤੇ ਅਲਵੰਦ ਘੋੜੇ ਦੀ ਮਲੂਕੇ ਵਾਲੇ ਦੀ ਬਛੇਰੀ ਆ।
ਠੀਕ ਆ ਵੀਰੇ, ਠੀਕ ਆ ਠੀਕ ਆ ਠੀਕ।
ਹਾਂ, ਸੋਹਣੀ ਭਲੀ।
ਤੇ ਆ ਦੂਜੇ ਜਾਨਵਰ ਆਪਣੇ,
ਉਹ ਆਪਣੇ ਘਰ ਦੇ, ਉਹ ਆ ਬਛੇਰੀ ਉਹਦੀ ਘੋੜੀ ਸੀ।
ਇਹ ਵਿਸ਼ੇਰੀ ਕਿਹੜੇ ਦੀ ਆ?
ਇਹ ਬਛੇਰੀ ਨਹੀਂ ਆਪਾਂ ਨੂੰ ਪਤਾ, ਘੋੜੀ ਆਪਾਂ ਗੱਭਣ ਲਈ ਸੀ ਮੁਕਤਸਰ ਦੀ ਤੋਂ।
ਗੱਭਣ ਲਈ ਸੀ, ਉਹਦੇ ਨਾਲ ਹੀ ਆ ਹਨਾ।
ਹਾਂ, ਇਹ ਪੱਕੀਆਂ ਹੀ ਰੱਖੀਆਂ।
ਠੀਕ ਆ, ਬਹੁਤ ਸੋਹਣੇ ਜਾਨਵਰ ਆ ਵੀਰ ਦੇ,
ਹਾਂ ਬਛੇਰੀ, ਚੱਲ ਬਾਬੇ ਦੀ ਕਿਰਪਾ ਨਾਲ।
ਤੇ ਬਹੁਤ ਸੋਹਣੀ, ਬਹੁਤ ਸੋਹਣੀ। ਅੱਗੇ ਤਾਂ ਨਾਲ ਭਰ ਵੀ ਬਹੁਤ ਸੋਹਣੀ ਗਈ, ਪਹਿਲਾਂ ਜਦੋਂ ਆਇਆ ਉਦੋਂ ਲੱਸੀ ਸੀ।
ਹਾਂ ਹਾਂ, ਉਹ ਆਪਾਂ
ਇਹਨੂੰ ਹੋ ਗਿਆ ਤੁਹਾਡੇ ਕੋਲ ਮੈਂ ਕਹਿੰਦਾ ਸੱਤ ਅੱਠ ਮਹੀਨੇ।
ਆਪਣੇ ਕੋਲ ਛੇ ਹੋ ਗਏ ਇਹਨੂੰ, ਸੱਤ ਫਰਵਰੀ ਨੂੰ ਲਈ ਸੀ ਆਪਾਂ, ਚਾਰ ਫਰਵਰੀ ਨੂੰ ਆਪਣੀ ਮੱਝ ਸੂਈ ਸੀਗੀ।
ਹਾਂ, ਛੇ ਕੁ ਮਹੀਨੇ ਬਸ ਬਸ ਇੰਨੇ ਕੀ ਹੋਇਆ ਮੈਨੂੰ ਲੱਗਿਆ। ਨਹੀਂ ਨਹੀਂ ਬਹੁਤ ਸੋਹਣਾ ਜਾਨਵਰ, ਬਹੁਤ ਸੇਵਾ ਬਾਈ ਦੀ। ਧੰਨਵਾਦ ਭਰਾਓ।